ਓ ਭਰਾਵਾ, ਕਿੱਥੇ ਲਈ ਜਾਨਾ ਵਾ?
ਪੰਜਾਬ ਲੈਂਡ ਆਪਣੇ ਭਰਾਵਾਂ ਦਾ ਰੈਸਟੋਰੈਂਟ ਆ। ਇੱਥੋਂ ਤੁਹਾਨੂੰ ਮੈਂ ਖਵਾਉਣਾ ਪਿਆਉਣਾ ਆ, ਵੈਜ ਨਾਨ ਵੈਜ ਦੋਵੇਂ ਮਿਲ ਜਾਂਦਾ ਆ।
ਯਾਰ, ਕਿੱਥੇ ਖੇਚਲ ਕਰਦਾ ਫਿਰੇਂਗਾ ਯਾਰ?
ਬਿੱਲ ਜਦੋਂ ਮੈਂ ਦੇਣ ਡਿਆ, ਫਿਰ ਤੁਹਾਨੂੰ ਕੀ ਦਿੱਕਤ ਆ ਵੀਰੇ?
ਛੱਡ ਭਰਾਵਾ, ਬਿੱਲ ਦੇਣ ਡਿਆ, ਹੋਰ ਸਾਨੂੰ ਕੀ ਚਾਹੀਦਾ?
ਚੱਲ ਡਨ ਡਨ।
ਚਲੋ।
ਓ ਲਵਲੀ ਬਾਈ, ਕੀ ਹਾਲ ਹੈ? ਠੀਕ ਹੋ?
ਵਧੀਆ ਬਾਈ, ਆ ਤੈਨੂੰ ਕੁਝ ਖਵਾ ਪਿਆ ਦਵਾਂ।
ਓ ਨਾ ਨਾ ਭਰਾਵਾ, ਰਹਿਣ ਦੇ, ਖੇਚਲ ਨਾ ਕਰ।
ਮੈਂ ਇਹਨਾਂ ਨੂੰ ਵੀ ਬਹੁਤ ਮੁਸ਼ਕਲ ਮਨਾਇਆ ਆ ਤੇ ਤੂੰ ਵੀ ਬਹੁਤ ਮੁਸ਼ਕਲ ਮੰਨ ਰਿਹਾ। ਪਲੀਜ਼, ਮੈਂ ਕਹਿ ਰਿਹਾ ਨਾ, ਬਿੱਲ ਮੈਂ ਦਵਾਂਗਾ।
ਓ ਬਾਈ, ਮੈਂ ਕਿਤੇ ਜਾਣਾ ਸੀ, ਬਟ ਤੂੰ ਇੰਨੀ ਖੇਚਲ ਕਰ ਰਿਹਾ ਤਾਂ ਕੋਈ ਨਹੀਂ, ਕੋਈ ਗੱਲ ਨਹੀਂ। ਓ ਆ ਜਾਓ, ਆ ਜਾਓ।
ਭਾਬੀ ਆਉਣ ਲੱਗੇ। ਸਤਿ ਸ਼੍ਰੀ ਅਕਾਲ ਭਾਬੀ ਜੀ।
ਚੱਲ ਆਪਾਂ ਵੀ ਚੱਲੀਏ, ਆ ਜਾ।
ਐ ਸੁਲਾ ਜੀ ਮਾਰ ਕੇ ਮੈਂ ਗਲਤੀ ਕਰ ਲਈ, ਇੰਨੇ ਜਣੇ।
ਓ ਤੂੰ ਭਰਾਵਾ ਆਇਆ ਨਹੀਂ, ਇਹਨਾਂ ਨੇ ਮੈਨਿਊ ਫੜ ਲਿਆ ਵਾ, ਆ ਜਾ।
ਤੁਸੀਂ ਮੈਨੂੰ ਫੜੋ ਫਿਰ। ਹਾਏ, ਹਨੇਰਾ ਅੱਖਾਂ ਅੱਗੇ ਹੋ ਗਿਆ ਜੀ। ਕਿੰਨੇ ਜਣੇ ਸੀ ਟੋਟਲ?
ਪਤਾ ਨਹੀਂ ਗਿਣੇ ਨਹੀਂ ਮੈਂ ਯਾਰ, ਵਾਹਵਾ ਜਣੇ ਯਾਰ। ਬਈ ਪ੍ਰੋਗਰਾਮ ਕੀ ਬੜਾ ਖਵਾਉਣ ਪਿਆਉਣ ਡਿਆ, ਇੰਨੇ ਜਾਣੇ ਕਾਹਤੋਂ ਸੱਦ ਲਈ?
ਸ਼ਵਾਰਾ ਲੱਗਾ ਜੇ ਮੈਨੂੰ ਲੱਗਣਾ, ਚੁੱਕ ਕੇ ਖੜੋ। ਹਾਏ। ਤੁਸੀਂ ਭਾਜੀ ਕਹਿੰਦੇ ਕੰਮ ਜਾਣਾ, ਕਿਤੇ ਜਾਣਾ ਨਹੀਂ?
ਓ ਨਾ ਨਾ, ਹੁਣ ਤਾਂ ਆਪਾਂ ਖਾ ਕੇ ਜਾਵਾਂਗੇ, ਕਿਉਂ? ਆ ਜਾ, ਤੂੰ ਵੀ ਆ ਜਾ, ਤੂੰ ਕੀ ਕਰ ਰਿਹਾ ਹੈ?
ਨਹੀਂ, ਮੈਂ ਭਾਂਡੇ ਧੋਵਾਂ। ਨਹੀਂ, ਭਾਂਡੇ ਰਖਾ ਦਾਂ, ਸੈਟਿੰਗ ਕਰਾ ਦਾਂ।
ਅੱਛਾ, ਅੱਛਾ।
ਆ ਜਾ, ਲੈ ਆਓ ਜੋ ਆਰਡਰ ਕੀਤਾ ਇਹਨਾਂ ਨੇ, ਲੈ ਆਓ।